ਦੋਸਤੋ, ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਤੁਹਾਨੂੰ ਇੱਕ ਇਹੀ ਜੀ ਨਸਲ ਦਿਖਾਉਣ ਜਾ ਰਹੇ ਹਾਂ ਆਪਾਂ ਵੀਡੀਓ ਦੇ ਵਿੱਚ ਜਿਹਨੂੰ ਬਿਮਾਰੀ ਬਹੁਤ ਘੱਟ ਪੈਂਦੀ ਆ। ਕਈ ਬਾਈ ਕਹਿੰਦੇ ਹੋਣਗੇ ਵੀ ਇਹ ਬਰਬਰੀ ਨਸਲ ਆ, ਪਰ ਇਹ ਬਰਬਰੀ ਨਹੀਂ ਹੈਗੀ, ਨਸਲ ਹੈਗੀ ਉਹਨਾਂ ਦੀ ਭੈਣ ਭਰਾ ਨੇ, ਪਰ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ।
ਇਹ
ਅੱਜ ਬਾਈ ਗਗਨ ਲਵੇ ਪਹੁੰਚੇ ਸੀ ਆਪਾਂ, ਜ਼ਿਲ੍ਹਾ ਪਟਿਆਲਾ, ਤੇ ਬਾਕੀ ਲੋਕੇਸ਼ਨ ਤੁਹਾਨੂੰ ਬਾਈ ਦੱਸਦਾ। ਬਾਈ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਤੇ ਇੱਕ ਵਾਰੀ ਪਹਿਲਾਂ ਸ਼ੁਰੂਆਤ ਦੇ ਵਿੱਚ ਲੋਕੇਸ਼ਨ ਸਮਝਾ ਦੇ ਬਾਈ ਵੀ ਆਪਣੇ ਇਹਦੀ ਫਾਰਮ ਦੀ ਲੋਕੇਸ਼ਨ ਕੀ ਆ।
ਇਹ ਵੀਰ ਜੀ ਲੋਕੇਸ਼ਨ ਆਪਣੀ ਹੈਗੀ ਹੈ ਜੀ, ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਾਡਾ ਪਿੰਡ ਪੈਂਦਾ ਜੀ, ਤਹਿਸੀਲ ਰਾਜਪੁਰਾ।
ਹੂੰ
ਇਹ ਰਾਜਪੁਰੇ ਸ਼ਹਿਰ ਦੇ ਤੋਂ ਸੱਤ ਕਿਲੋਮੀਟਰ ਪੈਂਦਾ ਜੀ।
ਠੀਕ ਹੈ। ਇਹ ਪਿੰਡ ਦਾ ਕੀ ਨਾਂ ਗਾ?
ਹਾਂਜੀ ਹਾਂਜੀ। ਪਿੰਡ ਸਾਡਾ ਤਖਤੂ ਮਾਜਰਾ ਜੀ।
ਤਖਤੂ ਮਾਜਰਾ।
ਹਾਂਜੀ ਹਾਂਜੀ।
ਤੇ ਆਜੋ ਬਾਈ, ਤੁਹਾਡੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਆ। ਤੇ ਬਾਈ ਨੇ ਬੜੇ ਪਿਆਰੇ ਜਾਨਵਰ ਰੱਖੇ ਹੋਏ ਨੇ ਬਾਈ ਆਪਦੇ ਘਰ ਦੇ ਵਿੱਚ ਨਾਲ।
ਹਾਂਜੀ ਹਾਂਜੀ।
ਜੇ ਕੋਈ ਬਾਈ ਕੰਮ ਕਰਨਾ ਚਾਹੁੰਦਾ ਤਾਂ ਬਾਈ ਦਾ ਸੈਟਅਪ ਮੈਨੂੰ ਬਹੁਤ ਵਧੀਆ ਲੱਗਿਆ ਬਾਈ। ਆ ਇੱਧਰ ਬਾਈ ਦਾ ਘਰ ਆ ਸਾਰਾ, ਤੇ ਆਹ ਦੇਖੋ ਆ ਇੱਧਰ ਫਾਰਮ। ਤੇ ਇਹ ਅੱਜ ਤੁਹਾਨੂੰ ਜਿਹੜੇ ਜਾਨਵਰ ਆ ਉਹ ਵੀਡੀਓ ਦੇ ਵਿੱਚ ਦਿਖਾਉਣੇ ਆ। ਬਾਈ ਗਗਨ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਦੇ ਵਿੱਚ?
ਇਹ ਭਾਜੀ ਸਾਨੂੰ ਹੋ ਗਿਆ ਡੇਢ ਕੁ ਸਾਲ ਹੋ ਗਿਆ ਜੀ।
ਡੇਢ ਕੁ ਸਾਲ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨੇ ਜਾਨਵਰਾਂ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਇਹ ਕਿਹੜੀ ਨਸਲ ਆ ਬਾਈ?
ਇਹ ਭਾਜੀ ਅਫ਼ਰੀਕਨ ਬੋਰ ਨਸਲ ਹੈ ਜੀ, ਅਫਰੀਕਾ ਦੀ।
ਅੱਛਾ, ਅਫ਼ਰੀਕਨ ਬੋਰ ਆ।
ਹਾਂਜੀ, ਅਫ਼ਰੀਕਨ ਬੋਰ ਹੈ ਜੀ।
ਠੀਕ ਹੈ। ਤੇ ਕਿੰਨੇ ਜਾਨਵਰਾਂ ਤੋਂ ਕੰਮ ਸਟਾਰਟ ਕੀਤਾ ਸੀ ਬਾਈ ਆਪਾਂ?
ਇਹ ਭਾਜੀ ਅਸੀਂ ਨੌ ਫੀਮੇਲ ਸੀ ਜੀ, ਇੱਕ ਮੇਲ ਸੀ ਸਾਡੇ ਕੋਲ, ਉਹ ਵੱਡਾ ਬਰੀਡਰ ਹੈ ਜਿਹੜਾ।
ਉਹ ਕਿੰਨੇ? ਠੀਕ ਹੈ। ਨੌ ਫੀਮੇਲਾਂ ਤੇ ਇੱਕ ਬਰੀਡਰ, ਦਸ ਦਸ ਜਾਨਵਰਾਂ ਤੋਂ ਸਟਾਰਟਿੰਗ ਕੀਤੀ ਸੀਗੀ।
ਹਾਂਜੀ ਹਾਂਜੀ, ਇੱਕ ਬਰੀਡਰ ਤੋਂ। ਹਾਂਜੀ, ਦਸ ਜਾਨਵਰਾਂ।
ਅੱਜ ਕਿੰਨੇ ਨੇ ਬਾਈ ਫਾਰਮ ਦੇ ਵਿੱਚ?
ਅੱਜ ਸਾਡੇ ਕੋਲ ਜੀ ਇੱਕ ਵਾਰ ਸਾਨੂੰ ਇਹਨਾਂ ਦੇ ਬੱਚੇ ਆਏ ਆ ਜੀ, ਇੱਕ ਵਾਰ ਹੀ ਸੂਈਆਂ ਸਾਡੇ ਕੋਲ ਬਈ ਬੱਕਰੀਆਂ ਇਹ, ਤੇ ਸਾਡੇ ਕੋਲ ਦਸ ਬੱਚੇ ਆਏ ਸੀ।
ਅੱਛਾ। ਤੇ ਇੱਕ ਬੱਕਰੀ ਨੇ ਮੰਨ ਕੇ ਚੱਲ ਐਵਰੇਜ ਇੱਕ ਬੱਚੀ ਦਿੱਤਾ ਫਿਰ?
ਨਹੀਂ ਨਹੀਂ, ਮਤਲਬ ਵਿੱਚ ਹੈਗੀਆਂ ਤਿੰਨ ਚਾਰ ਬੱਕਰੀਆਂ ਇਹੋ ਜਿਹੀਆਂ ਜਿਨ੍ਹਾਂ ਨੇ ਇੱਕ ਇੱਕ ਦਿੱਤਾ ਸੀ, ਤੇ ਵਿੱਚ ਛੇ ਕੁ ਬੱਕਰੀਆਂ ਇਹੋ ਜਿਹੀਆਂ ਜਿਨ੍ਹਾਂ ਨੇ ਦੋ ਦੋ ਬੱਚੇ ਦਿੱਤੇ ਸੀ।
ਠੀਕ ਹੈ। ਹੂੰ
ਮਤਲਬ ਤਕਰੀਬਨ ਸਾਡੇ ਕੋਲ ਦਸ ਕੁ ਬੱਚੇ ਆਏ ਆ, ਦਸ ਗਿਆਰਾਂ ਮਤਲਬ।
ਇਹ ਨਸਲ ਦੇ ਹਨਾ।
ਹਾਂਜੀ ਹਾਂਜੀ।
ਤੇ ਜਿਵੇਂ ਬਈ ਆਪਣੇ ਪੰਜਾਬ ਦੇ ਵਿੱਚ ਬੀਟਲ ਨਸਲ ਮਸ਼ਹੂਰ ਆ ਨਾ, ਚਲੋ ਬਰਬਰੀ ਵੀ ਬਹੁਤ ਰੱਖੀ ਜਾਂਦੇ ਆ, ਫਿਰ ਤੁਸੀਂ ਕਿਵੇਂ ਆਹ ਚੀਜ਼ ਬਾਰੇ ਸੋਚਿਆ ਵੀ ਆਪਾਂ ਆਹ ਨਸਲ ਫਾਰਮ ਦੇ ਵਿੱਚ ਰੱਖਣੀ ਆ?
ਹਾਂਜੀ ਹਾਂਜੀ। ਹਾਂਜੀ
ਕੀ ਖਾਸੀਅਤ ਆ ਬਈ ਇਹ ਨਸਲ 'ਚ?
ਭਾਜੀ, ਖਾਸੀਅਤ ਇਹਦੇ 'ਚ ਇਹ ਹੈ ਜੀ, ਇੱਕ ਤਾਂ ਇਹ ਬਿਮਾਰ ਬਹੁਤ ਘੱਟ ਹੁੰਦੀ ਹੈ ਜੀ, ਤੇ ਜਿਹੋ ਜਿਹੇ ਮਰਜ਼ੀ ਨੂੰ ਐਨਵਾਇਰਮੈਂਟ 'ਚ ਰੱਖ ਲਓ, ਜਿਹੋ ਜਿਹੇ ਮਰਜ਼ੀ, ਜਿਵੇਂ ਗਰਮੀ ਹੁੰਦੀ ਆ ਜਾਂ ਕਿਸੇ ਤਰ੍ਹਾਂ ਦੀ, ਮਤਲਬ ਕੋਈ ਪ੍ਰੋਬਲਮ ਨਹੀਂ ਆਉਂਦੀ ਇਹਨਾਂ ਨੂੰ ਖਾਣ ਦੀ ਜਾਂ।
ਅੱਛਾ। ਹੂੰ ਠੀਕ ਹੈ।
ਹਾਂਜੀ ਹਾਂਜੀ, ਜੋ ਮਰਜ਼ੀ ਇਹਨਾਂ ਨੂੰ ਖਿਲਾ ਦਿਓ ਆਪਾਂ ਉਹੀ ਖਾ ਕੇ, ਮਤਲਬ ਬਹੁਤਾ ਤੰਗ ਨਹੀਂ ਕਰਦੀਆਂ।
ਤੇ ਪਹਿਲਾਂ ਬੀਟਲ ਨਸਲ ਵੀ ਰੱਖੀ ਆ ਤੁਸੀਂ?
ਸਾਨੂੰ ਬੀਟਲ ਰੱਖੀ ਹੈ ਜੀ, ਸਾਨੂੰ ਬੀਟਲ ਪਸੰਦ ਨਹੀਂ ਆਈ ਜੀ।
ਅੱਛਾ, ਕੀ ਕਾਰਨ ਹੋ ਗਿਆ ਬਈ?
ਅਸੀਂ ਬੀਟਲ, ਹਾਂਜੀ, ਬੀਟਲ ਬਿਮਾਰ ਬਹੁਤ ਹੁੰਦੀ ਹੈ ਜੀ।
ਅੱਛਾ, ਬਿਮਾਰ ਜ਼ਿਆਦਾ ਹੁੰਦੀ ਹੈ।
ਹਾਂਜੀ, ਇੱਕ ਤਾਂ ਉਹਨਾਂ ਦੇ ਬੱਚਿਆਂ ਦੀ ਬਹੁਤ ਕੇਅਰ ਕਰਨੀ ਪੈਂਦੀ ਆ।
ਠੀਕ ਹੈ।
ਜਦੋਂ ਬੱਕਰੀ ਸੂੰਦੀ ਆ ਬੀਟਲ, ਜੋ ਘੱਟੋ ਘੱਟ ਦਸ ਦਿਨ ਤੱਕ ਖੁਦ ਉਹਨਾਂ ਨੂੰ ਦੁੱਧ ਪਿਲਾਉਣਾ ਪੈਂਦਾ, ਬਹੁਤ ਕੇਅਰ ਕਰਨੀ ਪੈਂਦੀ ਹੈ ਮਤਲਬ।
ਹੂੰ। ਠੀਕ ਹੈ। ਇਹਨਾਂ ਦੇ ਬੱਚਿਆਂ ਨੂੰ?
ਇਹਨਾਂ ਦੇ ਬੱਚਿਆਂ ਨੂੰ ਆਪਾਂ ਸਿਰਫ ਜਿੱਦਣ ਇਹਨਾਂ ਨੇ ਪੈਦਾ ਹੋਣਾ ਉਸ ਦਿਨ ਆਪਾਂ ਸਿਰਫ ਉਹਨਾਂ ਨੂੰ ਮਾੜੀ ਮੋਟੀ ਜਿਵੇਂ ਸਾਫ ਸਫਾਈ ਕਰ ਦਿੰਦੇ ਹਾਂ, ਜਿਵੇਂ ਪਸ਼ੂ ਦੀ ਥੋੜ੍ਹੀ ਹੈਲਪ ਕਰ ਦਿੰਦੇ ਹਾਂ ਪਸ਼ੂ ਹੋਣ ਵੇਲੇ, ਉਹ ਕਰਨੀ ਪੈਂਦੀ ਆ।
ਹੂੰ। ਠੀਕ ਹੈ।
ਇਹਨਾਂ ਨੂੰ ਮੁੜ ਕੇ ਹੱਥ ਲਾਉਣ ਦੀ ਲੋੜ ਨਹੀਂ ਬੱਚਿਆਂ ਨੂੰ,
ਵੀ ਬਾਕੀ ਤਾਂ ਊਂ ਬਰਬਰੀ ਵਾਲਾ ਕੰਮ ਹੀ ਆ ਵੀ ਆਪ ਹੀ ਬੱਚਾ ਉਹ ਕਰ ਲੈਂਦੇ।
ਆਪ ਹੀ ਬੱਚਾ ਦਿੰਦੀ ਆ, ਆਪੇ ਪਾਲ ਲੈਂਦੀ ਆ। ਆਪਾਂ ਚਾਹੇ ਦੇਖ ਮੌਕੇ 'ਤੇ ਹੋਈਏ ਵੀ ਨਾ, ਫਿਰ ਵੀ ਬੱਚਾ ਇਹਨਾਂ ਦਾ ਆਪਣੇ ਆਪ ਹੀ ਇਹ ਸੈੱਟ ਕਰ ਲੈਂਦੇ।
ਠੀਕ ਹੈ। ਤੇ ਬੀਟਲ ਕਿੰਨੀਆਂ ਬੱਕਰੀਆਂ ਲਿਆਂਦੀਆਂ ਸੀ ਬਈ ਤੁਸੀਂ?
ਬੀਟਲ ਭਾਜੀ ਸਾਡੇ ਕੋਲੇ ਆਹੀ ਹੈ ਇੱਕ ਬਰਬਰੀ ਜੀ, ਛੋਟੀ ਜੀ, ਪਤਾ ਨਹੀਂ ਇਹ ਬੀਟਲ ਆ ਪਤਾ ਨਹੀਂ ਪਹਾੜੀ ਆ, ਸਾਨੂੰ ਇਹਦੀ ਸਮਝ ਨਹੀਂ ਆਉਂਦੀ।
ਅੱਛਾ, ਠੀਕ ਹੈ। ਹਾਂ। ਠੀਕ ਹੈ, ਇਹਦਾ ਪਹਾੜੀ ਜੀ ਹੈ ਨਾ।
ਪਰ ਹਾਂ ਪਹਾੜੀ ਜੀ ਆ, ਮਤਲਬ ਇਹ ਸਾਨੂੰ ਠੀਕ ਆ ਵੈਸੇ ਦੁੱਧ ਦੇਣ ਨੂੰ ਠੀਕ ਹੈ, ਪਰ ਇਹਨਾਂ ਦਾ weight ਨਹੀਂ ਆਉਂਦਾ।
ਹੂੰ।
ਦੇਖੋ ਉਹ ਇਹਦਾ ਬੱਚਾ ਇੱਕ ਸਾਲ ਦਾ ਆ, ਉਹਦੇ 'ਚ ਮੈਨੂੰ ਲੱਗਦਾ ਪੰਦਰਾਂ ਕਿਲੋ weight ਹੈ।
ਠੀਕ ਹੈ। ਹੂੰ।
ਠੀਕ ਹੈ ਜੀ। ਉਹ ਤੋਂ ਬਾਅਦ ਅਸੀਂ ਇਹ ਇਹ ਬੱਕਰੀ ਨੂੰ ਬੋਰ ਤੋਂ ਕ੍ਰਾਸ ਕਰਾਇਆ, ਉਹ ਬੱਚਾ ਸਾਡੇ ਕੋਲ ਆਇਆ।
ਕਿਹੜਾ?
ਆਹ ਬੱਚਾ ਦੇਖੋ, ਇੱਕ ਤਾਂ ਇਹਦੇ ਹੁਣ ਹਾਂ ਉਹ ਆਪਣੇ ਬਰੀਡਰ ਤੋਂ ਇਹਦਾ weight ਫਰਕ ਪੈ ਗਿਆ।
ਠੀਕ ਹੈ, ਇਹ ਤੋਂ ਇਹ ਤੋਂ ਕ੍ਰਾਸ ਕਰਾਇਆ ਹੈ। ਹੂੰ।
ਦੇਖੋ ਇਹਦਾ weight
ਤੇ ਮੰਨ ਕੇ ਚੱਲੀਏ ਬਈ ਵੀ ਇਹ ਨਸਲ weight ਜ਼ਿਆਦਾ ਕਰਦੀ ਹੈ।
weight ਹਾਂਜੀ ਹਾਂਜੀ ਇਹਦਾ
ਠੀਕ ਹੈ। ਮੀਟ ਪਰਪਜ ਦੇ ਲਈ ਵਧੀਆ ਹੈ ਨਾ ਇਹ ਚੀਜ਼ ਫਿਰ।
ਬਹੁਤ ਵਧੀਆ ਜੀ, ਇਹਦਾ ਮੀਟ ਦੀ ਬਹੁਤ ਡਿਮਾਂਡ ਹੈ ਜੀ।
ਹੂੰ।
ਆਪਣੇ ਤਾਂ ਇੱਥੇ ਮਿਲਦਾ ਹੀ ਨਹੀਂ ਹਲੇ ਤਾਂ, ਇਹ ਬਰੀਡਿੰਗ 'ਤੇ ਹੀ ਚੱਲ ਰਿਹਾ ਕੰਮ ਹਲੇ, ਮਤਲਬ ਮੀਟ ਵਾਸਤੇ ਨਹੀਂ ਹੈਗੀ ਇਹ।
ਠੀਕ ਹੈ। ਹਜੇ ਤੁਸੀਂ ਬਰੀਡ ਵੀ ਅੱਗੇ ਵਧਾਉਣੀ ਆ।
ਹਾਂਜੀ ਵਧਾਉਣੀਆਂ ਨੇ ਜੀ।
ਠੀਕ ਆ। ਹੁਣ ਕਿੰਨੀਆਂ ਬੱਕਰੀਆਂ ਹੋ ਗਈਆਂ ਫਾਰਮ ਦੇ ਵਿੱਚ ਬਈ?
ਕੋਈ
ਨੌ ਤੋਂ ਸਟਾਰਟਿੰਗ ਕੀਤੀ ਸੀ ਤੁਸੀਂ, ਇੱਕ ਬੱਕਰਾ ਸੀ ਨਾ।
ਆਪਣੇ ਕੋਲ ਭਾਜੀ ਦੇਖੋ ਹੁਣ ਵੀਹ ਦੇ ਕਰੀਬ ਹੈ ਜੀ ਆਪਣੇ।
ਠੀਕ ਹੈ, ਵੀਹ ਦੇ ਕਰੀਬ ਹੋ ਗਈਆਂ।
ਹਾਂਜੀ ਹਾਂਜੀ ਵੀਹ ਦੇ, ਹਾਂਜੀ
ਤੇ ਬਾਕੀ ਇਹ ਨਸਲ ਬਈ ਜਿਹੜੀ ਹੈਗੀ ਆ ਬੋਰ ਨਸਲ, ਇਹ ਆਪਣੇ ਪੰਜਾਬ ਦੇ ਵਿੱਚ ਚਾਹੇ ਇਹਦੀ ਘੱਟ ਆ, ਪਰ ਇਹਦੀ ਡਿਮਾਂਡ ਬਹੁਤ ਆ, ਕਿਉਂਕਿ ਇੱਧਰ ਗੰਗਾ ਨਗਰ ਕਿੰਨੀ ਇਹ ਬਹੁਤ ਆ ਨਾ ਬਰੀਡ ਬਈ।
ਹਾਂਜੀ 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 ਹਾਂਜੀ।
ਤੇ ਬਾਕੀ ਇਹਨੂੰ ਬਿਮਾਰੀ ਘੱਟ ਪੈਂਦੀ ਆ। ਤੇ ਬਾਕੀ ਇਹ ਖੁਰਾਕ ਬਈ ਕਿੰਨੀ ਕੁ ਖਾ ਜਾਂਦੀਆਂ ਨੇ? ਬਰਬਰੀ ਬੱਕਰੀਆਂ ਜਿੰਨੀ ਖਾ ਜਾਂਦੀਆਂ ਨੇ?
ਖੁਰਾਕ ਤਾਂ ਭਾਜੀ ਦੇਖੋ ਖੁਰਾਕ ਉਨੀ ਓ ਹੈ ਜਿੰਨੀ ਆਪਾਂ ਦੂਜੀਆਂ ਬੱਕਰੀਆਂ ਨੂੰ ਪਾਉਂਦੇ ਹਾਂ।
ਠੀਕ ਹੈ। ਇੱਕ ਮੰਨ ਕੇ ਚੱਲ ਵੀ ਇੱਕ ਬੱਕਰੀ ਕਿੰਨੇ ਕੁ ਖੁਰਾਕ ਖਾ ਜਾਂਦੀ ਆ ਬਈ ਦਿਨ ਦੀ?
ਹਾਂਜੀ ਖੁਰਾਕ ਉਨੀ ਹੈ। ਦਿਨ ਦੀ ਭਾਜੀ ਕਿੱਲੋ ਡੇਢ ਕਿੱਲੋ ਦਾ ਇਹਨੂੰ ਸੁੱਕਾ ਚਾਰਾ ਪਾਉਂਦੇ ਹਾਂ ਅਸੀਂ, ਗਵਾਰੇ ਦਾ ਨੀਰਾ ਅਸੀਂ ਰੱਖਿਆ ਹੋਇਆ ਉਹ ਪਾ ਦਿੰਦੇ ਹਾਂ।
ਹੂੰ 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 ਹੂੰ।
ਬਾਕੀ ਅਚਾਰ ਵਗੈਰਾ ਰੱਖਿਆ ਹੋਇਆ ਅਸੀਂ, ਅਚਾਰ ਖਾ ਲੈਂਦੀ ਇਹ।
ਅੱਛਾ, ਅਚਾਰ ਖਾ ਲੈਂਦੀਆਂ ਨੇ ਇਹ।
ਹਾਂਜੀ ਮੱਕੀ ਦਾ ਜਿਹੜਾ।
ਠੀਕ ਹੈ। ਤੇ ਜਿਵੇਂ ਆਹ ਦਾਣਾ ਪਾਇਆ ਹੋਇਆ ਬਈ, ਇਹ ਕੀ ਚੀਜ਼ ਆ?
ਇਹ ਦਾਣਾ ਭਾਜੀ ਹੁਣ ਦੇਖੋ ਪਸ਼ੂ ਦੇਖੋ ਦਾਣਾ ਤਾਂ ਮੰਗਦੇ ਹੀ ਆ ਕੱਲਾ।
ਹੂੰ। ਨਾ ਇਹਦੇ ਵਿੱਚ ਹੈ ਕੀ ਕੀ? ਛੋਲਿਆਂ ਦਾ ਛਿਲਕਾ ਜਿਵੇਂ ਪਿਆ।
ਇਹਦੇ 'ਚ ਭਾਜੀ ਛੋਲਿਆਂ ਦਾ ਛਿਲਕਾ ਆ, ਫੀਡ ਪਾਈ ਹੋਈ ਹੈ ਵਿੱਚ ਅਸੀਂ।
ਹੂੰ। ਠੀਕ ਹੈ ਜੀ।
ਇਹ ਇਹਦੇ ਵਿੱਚ
ਫੀਡ ਫਿਰ ਤਿਆਰ ਕਰਾਉਂਦੇ ਹੋ ਕਿ ਮੁੱਲ ਲੈ ਕੇ ਆਉਂਦੇ ਹੋ?
ਇਹ ਦਾਣਾ ਅਸੀਂ ਆਪ ਤਿਆਰ ਕਰਵਾਉਂਦੇ ਹਾਂ ਜੀ।
ਅੱਛਾ, ਠੀਕ ਹੈ।
ਹਾਂਜੀ।
ਉਹਦੇ ਵਿੱਚ ਕੀ ਕੀ ਹੁੰਦਾ ਬਈ ਦਾਣੇ ਦੇ ਵਿੱਚ?
ਦਾਣੇ ਦੇ ਵਿੱਚ ਭਾਜੀ ਕਣਕ ਪਾਉਂਦੇ ਹਾਂ, ਮੱਕੀ, ਛੋਲਿਆਂ ਦਾ ਛਿਲਕਾ ਹੋ ਗਿਆ, ਤੇ ਫੀਡ ਵੀ ਪਾ ਦਿੰਦੇ ਆ।
ਹੂੰ।
ਬਾਕੀ ਮੌਸਮ ਦੇ ਹਿਸਾਬ ਨਾਲ ਜਿਵੇਂ ਹੁਣ ਸਰਦੀਆਂ ਆ ਰਹੀਆਂ, ਬਾਜਰਾ ਬੂਜਰਾ ਵੀ ਵਿੱਚ ਮਿਕਸ ਕਰ ਦਿੰਦੇ ਹੁੰਦੇ ਆ।
ਅੱਛਾ, ਬਾਜਰਾ ਵੀ।
ਹਾਂਜੀ
ਤੇ ਜਿਹੜੀ ਤੁਸੀਂ ਇਹ ਨਸਲ ਰੱਖੀ ਆ ਬਈ, ਕੀ ਸੋਚ ਕੇ ਰੱਖੀ ਆ ਵੀ ਆਉਣ ਵਾਲੇ ਟਾਈਮ 'ਚ ਤੁਸੀਂ ਇਹਨਾਂ ਤੋਂ ਕਿਵੇਂ ਬਰੀਡਿੰਗ ਪਰਪਜ਼ ਲਈ ਜਾਂ ਮੀਟ ਪਰਪਜ਼ ਲਈ ਜਾਂ ਕਿਵੇਂ ਬਈ, ਕੀ ਸੋਚਿਆ?
ਭਾਜੀ, ਹਲੇ ਤਾਂ ਅਸੀਂ ਬਰੀਡਿੰਗ ਤੇ ਹੀ ਕੰਮ ਕਰ ਰਹੇ ਹਾਂ।
ਅੱਛਾ, ਵੀ ਆਪਾਂ ਬਰੀਡ ਤਿਆਰ ਕਰਕੇ ਵੀ ਅੱਗੇ ਸੇਲ ਕਰਨੀ।
ਹਾਂਜੀ, ਬਰੀ ਬਰੀਡ ਤਿਆਰ ਕਰਨੀ ਹੈ ਵੀ ਆਪਾਂ ਜਿਵੇਂ ਇੱਥੇ ਲੋਕਲ ਆਪਣੇ ਜਿਹੜੇ ਲੋਕਾਂ ਨੂੰ ਨਹੀਂ ਪਤਾ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਪਤਾ ਲੱਗੇ ਇਹਦੇ ਬਾਰੇ, ਹੈ ਨਾ ਜੀ।
ਹੂੰ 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 ਠੀਕ ਹੈ।
ਇਹ ਬਹੁਤ ਵਧੀਆ ਨਸਲ ਹੈ, ਬਹੁਤ ਵਧੀਆ weight ਦਿੰਦੀ ਹੈ। ਜਿਹਨੇ weight ਤੇ ਕੰਮ ਕਰਨਾ ਉਹ weight ਤੇ ਵੀ ਕਰ ਸਕਦਾ ਇਹਨਾਂ ਦੇ, ਜਿਹਨੇ ਬਰੀਡਿੰਗ ਤੇ ਕਰਨਾ ਬਰੀਡਿੰਗ ਤੇ ਵੀ ਕਰ ਸਕਦਾ।
ਤੇ ਇੱਕ ਮੰਨ ਕੇ ਚੱਲੋ ਇੱਕ ਸਾਲ ਦੀ ਜਿਹੜੀ ਪੱਠ ਆ ਜਾਂ ਮੇਲ ਆ ਹਨਾ, ਕਿੰਨਾ ਕੁ ਵੇਟ ਕਰ ਜਾਂਦੇ ਆ ਬਾਈ ਉਹ?
ਹਾਂਜੀ ਹਾਂਜੀ ਭਾਜੀ, ਆਹ ਦੇਖੋ ਹੁਣ ਇਹ ਤਿੰਨ ਕੁ ਮਹੀਨੇ, ਚਾਰ ਕੁ ਮਹੀਨੇ ਦਾ ਬੱਚਾ ਹੋਣਾ ਇਹ।
ਇਹ
ਇਹਦਾ weight ਇਸ ਟਾਈਮ ਪੱਚੀ ਤੋਂ ਤੀਹ ਕਿਲੋ weight ਹੈ।
ਵੀ ਵੇਟ ਜ਼ਿਆਦਾ ਕਰਦਾ ਨਾ।
ਤਿੰਨ ਤਿੰਨ ਕੁ ਮਹੀਨੇ, ਚਾਰ ਮਹੀਨੇ ਦਾ weight ਲਾ, ਉਹ ਲਾ ਲਓ ਇਹਦੀ ਏਜ।
ਹੂੰ। ਤੇ
ਇਸ ਟਾਈਮ ਇਹ ਤੀਹ ਕਿਲੋ ਦਾ ਹੈ ਆ ਪੱਕਾ।
ਇਹਨਾਂ ਦਾ ਦੁੱਧ ਵਗੈਰਾ ਬਾਈ ਕਿਵੇਂ ਚੋਨੇ ਹੋ ਕਿ
ਭਾਜੀ ਚੋ ਵੀ ਲੈਂਦੇ ਆ, ਦੁੱਧ ਬਹੁਤ ਵਧੀਆ ਜੀ ਇਹਨਾਂ ਦੀ। ਆਪਣੀ ਮੱਝਾਂ ਜਿੰਨੀ weight ਉਹ ਆਉਂਦੀ ਹੈ, ਮਤਲਬ ਫੈਟ ਇਹਦੀ ਸੱਤ ਫੈਟ ਆ ਇਹਦੀ ਦੁੱਧ ਦੀ।
ਫੈਂਟ? ਅੱਛਾ, ਪੀਣ ਚ ਕਿਵੇਂ ਆ ਦੁੱਧ ਬਾਈ ਇਹਨਾਂ ਦਾ?
ਦੁੱਧ ਬਹੁਤ ਵਧੀਆ ਜੀ, ਗਾੜਾ ਦੁੱਧ ਹੈ।
ਅੱਛਾ,
ਤੇ ਅਸੀਂ ਕੱਢਦੇ ਨਹੀਂ ਹੈਗੇ, ਬੱਚਿਆਂ ਨੂੰ ਹੀ ਪਿਲਾ ਦਿੰਦੇ ਹਾਂ ਤਕਰੀਬਨ, ਬੱਚੇ ਹੀ ਪੀਂਦੇ ਇਹਨਾਂ ਨੂੰ।
ਬੱਚੇ ਪੀਂਦੇ ਆ ਹੈਂ ਤਕਰੀਬਨ।
ਹਾਂਜੀ
ਉਹ ਕੱਢ ਕੇ ਦੇਖਿਆ, ਪੀ ਕੇ ਦੇਖਿਆ ਤੁਸੀਂ?
ਹਾਂਜੀ ਹਾਂਜੀ, ਬਹੁਤ ਵਧੀਆ ਦੁੱਧ ਹੈ ਜੀ, ਦੂਜੀਆਂ ਬੱਕਰੀਆਂ ਨਾਲੋਂ ਮਤਲਬ ਗਾੜਾ ਦੁੱਧ।
ਤੇ ਬਾਕੀ ਮੰਨ ਕੇ ਚੱਲੋ ਇਹਨਾਂ ਨੂੰ ਜਦੋਂ ਇਹਨਾਂ ਨੂੰ ਬਿਮਾਰੀ ਨਹੀਂ ਲੱਗਦੀ, ਜੇ ਆਪਾਂ ਇਹਨਾਂ ਦਾ ਦੁੱਧ ਪੀਵਾਂਗੇ ਤਾਂ ਆਪਾਂ ਨੂੰ ਵੀ ਨਹੀਂ ਬਿਮਾਰੀ ਲੱਗਣੀ, ਹੈ ਨਾ ਬਾਈ?
ਹਾਂਜੀ ਹਾਂਜੀ ਬਿਲਕੁਲ। ਜੋ ਹਾਂਜੀ, ਇਹ ਮੇਲ ਹੈ ਦੇਖੋ ਛੇ ਮਹੀਨੇ ਦਾ ਭਾਜੀ, ਇਹਦਾ ਘੱਟੋ ਘੱਟ ਪੰਤਾਲੀ ਤੋਂ ਪੰਜਾਹ ਕਿਲੋ weight ਹੋਣਾ ਇਹਦਾ ਇਸ ਟਾਈਮ।
ਆਹ ਮੇਲ ਆ ਹੈ ਬਾਈ, ਇਹ ਛੇ ਮਹੀਨੇ ਦਾ, weight ਇਹ ਵੀ ਵਾਹਵਾ ਕਰੀ ਖੜਾ ਨਾ। ਠੀਕ ਹੈ।
ਛੇ ਮਹੀਨੇ ਦਾ ਬੱਚਾ ਹਾਲੇ ਇਹ ਜੀ।
ਤੇ ਜਿਵੇਂ ਬਾਈ ਵਿੱਚੋਂ ਕਹਿ ਦਿੰਦੇ ਆ ਵੀ ਇਹਨਾਂ ਦਾ ਦੋ ਹਜ਼ਾਰ ਰੁਪਏ ਕੇਜੀ ਮੀਟ ਵਿਕਦਾ ਹਨਾ, ਵੀ ਉਹ ਗੱਲ ਸੱਚ ਆ ਜਾਂ ਵੀ ਉਹੀ ਗੱਲਾਂ ਬਣਾਈਆਂ ਹੋਈਆਂ ਨੇ?
ਹਾਂਜੀ ਹਾਂ, ਉਹ ਸੱਚ ਆ ਭਾਜੀ। ਅਸੀਂ ਵੀ ਇੱਧਰ ਚੰਡੀਗੜ੍ਹ ਏਰੀਏ ਦੇ ਵਿੱਚ ਜਿਵੇਂ ਕੈਟਰਿੰਗ ਵਗੈਰਾ ਵਾਲੇ ਆ ਨਾ ਜੀ, ਉਹਨਾਂ ਨੂੰ ਲੋੜ ਪੈਂਦੀ ਹੈ ਇਹਦੀ ਜੀ।
ਹਾਂਜੀ, ਠੀਕ ਹੈ।
ਤੇ ਚੰਡੀਗੜ੍ਹ 'ਚ ਹੈਗਾ ਇਹਦਾ ਇਹ ਮਾਰਕੀਟ, ਮਤਲਬ ਇਹਦੇ ਮਾਰਕੀਟ।
ਚੰਡੀਗੜ੍ਹ 'ਚ ਮਾਰਕੀਟ ਹੈਗੀ, ਠੀਕ ਆ, ਵੀ ਆਪਣੇ ਨੂੰ ਆਮ ਨਹੀਂ ਹੈਗੀ।
ਹਾਂਜੀ ਹਾਂਜੀ। ਆਮ ਹਲੇ ਲੋਕਾਂ ਨੂੰ ਪਤਾ ਹੀ ਨਹੀਂ, ਕਿਉਂਕਿ ਹਲੇ ਤਾਂ ਬਰੀਡਿੰਗ ਤੇ ਚੱਲ ਰਿਹਾ ਜੀ ਕੰਮ।
ਹੂੰ। ਇਹਦਾ ਮੀਟ ਬਈ ਇੰਨਾ ਮਹਿੰਗਾ ਹੋਣ ਦਾ ਕੀ ਕਾਰਨ ਆ?
ਇਹਦੇ 'ਚ ਜਿਹੜੀ ਮੀਟ ਦੀ ਪਰਸੈਂਟੇਜ ਹੈ ਜੀ, ਇਹ ਦੂਜੀ ਜਿਵੇਂ ਬੀਟਲ ਹੋ ਗਏ ਜਾਂ ਲੋਕਲ ਬਰੀਡ ਹੈ ਜਿਹੜੀ, ਉਹਦੇ ਨਾਲੋਂ ਪਰਸੈਂਟੇਜ ਇਹਦੀ ਸੱਠ ਪਰਸੈਂਟ ਜ਼ਿਆਦਾ ਹੈ ਮਤਲਬ।
ਹੂੰ ਹੂੰ ਜਿਵੇਂ ਆਪਾਂ ਕਹਿੰਦੇ ਲਾਲ ਮੀਟ, ਵੀ ਉਹ ਚੀਜ਼ ਜ਼ਿਆਦਾ ਆ।
ਹਾਂਜੀ, ਰੈੱਡ ਮੀਟ। ਹਾਂਜੀ ਹਾਂਜੀ,
ਠੀਕ ਆ। ਬਾਕੀ ਮੰਨ ਕੇ ਚੱਲੋ ਬਿਮਾਰੀ ਘੱਟ ਲੱਗਦੀ ਆ, ਉਹਦੇ ਕਰਕੇ ਵੀ ਕੋਈ ਨਾ ਫਰਕ ਤਾਂ ਪੈਂਦੇ ਹੋਊ ਨਾ ਬਈ ਮੀਟ 'ਚ।
ਬਹੁਤ ਵਧੀਆ। ਨਹੀਂ, ਬਿਮਾਰੀ ਤਾਂ ਇਹਨੂੰ ਹੈ ਹੀ ਨਹੀਂ, ਬਿਲਕੁਲ ਹੀ ਨਹੀਂ ਹੈਗੀ ਬਿਮਾਰੀ ਇਹਨੂੰ।
ਹੂੰ। ਜਿੰਨੇ ਟਾਈਮ ਤੁਹਾਨੂੰ ਸਾਲ ਡੇਢ ਸਾਲ ਹੋ ਗਿਆ, ਕੋਈ ਇਹਨਾਂ ਨੂੰ ਮੈਡੀਕਲ ਦਿੱਤਾ ਹੁਣ ਤੱਕ ਕਿ ਨਹੀਂ?
ਹਾਂਜੀ ਹਾਂਜੀ। ਇਹਨਾਂ ਨੂੰ ਭਾਜੀ ਪਿੱਛੇ ਤੋਂ ਹੀ ਮੈਡੀਕਲ ਹੋਇਆ ਵਾ ਸੀ ਇਹਨਾਂ ਦਾ, ਫੀਮੇਲਾਂ ਦਾ, ਹਲੇ ਬੱਚਿਆਂ ਦਾ ਅਸੀਂ ਹੁਣ ਸੋਚ ਰਹੇ ਹਾਂ ਅਸੀਂ ਕਰਵਾਵਾਂਗੇ, ਪੀ ਪੀ ਆਰ ਦੇ ਟੀਕੇ ਵਗੈਰਾ ਲਗਵਾਉਣੇ ਅਸੀਂ ਡਾਕਟਰ ਨੂੰ ਬੁਲਾ ਕੇ।
ਹੂੰ, ਠੀਕ। ਤੇ ਉਹ ਨਹੀਂ ਕੋਈ ਜਿਵੇਂ ਮੰਨ ਕੇ ਚੱਲੋ ਬਿਮਾਰੀ, ਕੋਈ ਬੁਖਾਰ ਆ, ਇੰਜੈਕਸ਼ਨ ਲਾਤਾ ਜਾਂ ਕੁਛ ਹੋਰ?
ਨਹੀਂ ਨਹੀਂ, ਇਹੋ ਜੀ ਇਹਨਾਂ ਨੂੰ ਕੋਈ ਕਦੇ ਲੂਜ ਮੋਸ਼ਨ ਨਹੀਂ ਲੱਗਦੇ, ਕਦੇ ਇਹਨਾਂ ਨੂੰ ਕੋਈ ਬਿਮਾਰੀ ਐ ਅਸੀਂ ਤਾਂ ਕਦੇ ਦੇਖੀ ਨਹੀਂ ਹਲੇ ਤੱਕ।
ਹੂੰ। ਠੀਕ ਹੈ।
ਹਾਂਜੀ ਹਾਂਜੀ। ਸਾਡੇ ਕੋਲ ਬੀਟਲ ਸੀ, ਆਹ ਲੋਕਲ ਬਰੀਡ ਆ ਜਿਹੜੀ, ਇਹ ਤਾਂ ਕਈ ਵਾਰ ਢਿੱਲੀਆਂ ਹੋ ਚੁੱਕੀਆਂ।
ਹੂੰ। ਹੁਣ ਇਹਨਾਂ 'ਚ ਸੂਈਆਂ ਹੋਈਆਂ ਬੱਕਰੀਆਂ ਹੈਗੀਆਂ ਤੁਹਾਡੇ ਲਵੇ ਜਿਹੜੀਆਂ ਦੁੱਧ ਦੇ ਦੇ ਰਹੀਆਂ ਨੇ ਇਸ ਟਾਈਮ?
ਸੂਈਆਂ ਹੋਈਆਂ ਹੁਣ ਇਹ ਦੁਬਾਰਾ ਕ੍ਰੋਸ ਹੋ ਗਈਆਂ ਜੀ ਸਾਰੀਆਂ।
ਅੱਛਾ, ਇਹ ਵੀ ਬਾਈ ਬਰਬਰੀ ਬੱਕਰੀ ਵਾਂਗੂ ਹੀ ਕ੍ਰਾਸ ਹੁੰਦੀ ਆ, ਮੰਨ ਕੇ ਚਲੋ ਵੀ ਪੰਜ ਕੁ ਮਹੀਨੇ ਲੈਂਦੀ ਆ ਸੂਣ 'ਚ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਸੂਣ ਵਾਲਾ ਸੇਮ ਟਾਈਮ ਹੈ ਜੀ ਸਾਰੀਆਂ ਬੱਕਰੀਆਂ ਦਾ, ਪੰਜ ਮਹੀਨੇ।
ਹੂੰ। ਆਹ ਦੇਖੋ, ਆਹ ਬਾਈ ਇਹ ਵੀ ਗੱਭਣ ਆ ਨਾ।
ਹਾਂਜੀ, ਇਹ ਗੱਭਣ ਹੈ ਜੀ ਬੱਕਰੀਆਂ।
ਹੂੰ। ਅਸਲ ਤਾਂ ਫਿਰ ਇਹ ਮੀਟ ਵਾਲਾ ਜਾਨਵਰ ਹੀ ਆ ਇੱਕ ਤਰ੍ਹਾਂ ਦਾ, ਜੇ ਆਪਾਂ ਮੀਟ ਲਈਏ ਇਹਨੂੰ ਤਿਆਰ ਕਰ ਸਕਦੇ ਹਾਂ ਨਾ।
ਬਿਲਕੁਲ ਜੀ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੰਨ ਕੇ ਚਲੋ ਬੱਚੇ ਇਹਨਾਂ ਦੇ weight ਜ਼ਿਆਦਾ ਕਰ ਜਾਂਦੇ ਨੇ, ਜਿਵੇਂ ਬਾਈ ਨੇ ਦੱਸਿਆ ਵੀ ਆਹ ਤਿੰਨ ਤਿੰਨ ਮਹੀਨਿਆਂ ਦੇ ਨੇ।
ਹਾਂਜੀ ਹਾਂਜੀ। ਹਲੇ ਤਾਂ ਭਾਜੀ ਦੇਖੋ, ਹਲੇ ਤਾਂ ਕੋਈ ਵੀ ਬੰਦਾ ਰੱਖਣਾ ਚਾਹੁੰਦਾ ਇਹਨਾਂ ਨੂੰ, ਹਲੇ ਤਾਂ ਉਹ ਬਰੀਡਿੰਗ ਤੇ ਵੀ ਕੰਮ ਕਰੀ ਜਾਵੇ ਨਾ, ਤਾਂ ਵੀ ਇਹਦੀ ਬਹੁਤ ਡਿਮਾਂਡ ਹੈ ਜੇ ਆਪਾਂ, ਕਿਉਂਕਿ ਇੱਥੇ ਹੈ ਨਹੀਂ ਇਹ ਨਸਲ ਤੇ ਪੰਜਾਬ ਦੇ ਵਿੱਚ ਹੈ ਨਹੀਂ।
ਹੂੰ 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 ਸਹੀ ਆ। ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਆ, ਤੇ ਬਾਕੀ ਤੁਸੀਂ ਕੁਛ ਮਹਾਰਾਸ਼ਟਰ ਤੋਂ ਵੀ ਮੰਗਾਏ ਨੇ ਨਾ ਇਹ।
ਹਾਂਜੀ ਹਾਂਜੀ।
ਤੇ ਜਦੋਂ ਬਾਈ ਤੁਸੀਂ ਸਟਾਰਟਿੰਗ ਕੀਤੀ ਆ, ਤੁਹਾਨੂੰ ਕੀ ਕਾਸਟ ਪੈ ਗਈ ਸੀ ਇਹਨਾਂ ਦੀ ਬੱਕਰੀਆਂ ਦੀ, ਮੰਨ ਕੇ ਚਲੋ
ਭਾਜੀ ਦੇਖੋ, ਜਿਹੜੀ ਅਸੀਂ ਮਹਾਰਾਸ਼ਟਰ ਤੋਂ ਮੰਗਾਈ ਹੈ, ਉਹ ਸਾਨੂੰ ਦੋ ਹਜ਼ਾਰ ਰੁਪਏ ਕੇ ਜੀ ਦੇ ਹਿਸਾਬ ਨਾਲ ਆਈ।
ਜਿਉਂਦਾ?
ਜਿਉਂਦਾ ਜੀ, ਦੋ ਹਜ਼ਾਰ ਰੁਪਏ ਕੇ ਜੀ ਦੇ ਹਿਸਾਬ ਨਾਲ ਸਾਨੂੰ ਮਿਲੀਆਂ ਇਹ, ਤੇ ਬਾਕੀ ਜਿਹੜੀ ਟਰਾਂਸਪੋਰਟ ਦਾ ਖਰਚਾ ਉਹ ਅਲੱਗ ਹੈ ਜੀ, ਉਹ ਸਾਡਾ।
ਹੂੰ। ਠੀਕ ਹੈ। ਉਹ ਤੁਹਾਡਾ ਹੀ ਹੋਇਆ ਉਹ ਵੀ।
ਹਾਂਜੀ।
ਫਿਰ ਉਹ ਬੱਕਰੀਆਂ ਗੱਭਣ ਲੈਤੀਆਂ ਕਿ ਕਿਵੇਂ ਲੈਤੀਆਂ ਸੀ?
ਉਸ ਟਾਈਮ ਹਾਂਜੀ ਗੱਭਣ ਸੀ ਇਹ।
ਸਾਰੀਆਂ ਬੱਕਰੀਆਂ ਗੱਭਣ ਲੈਤੀਆਂ ਸੀ ਕੋਈ?
ਹਾਂਜੀ, ਤਿੰਨ ਫੀਮੇਲਾਂ ਸੀ ਮਤਲਬ।
ਠੀਕ ਹੈ। ਤੇ ਬਾਈ ਇਹਨਾਂ ਨੂੰ ਕੋਈ ਐਂ ਗੱਭਣ ਕਰਾਉਣ ਚ ਤਾਂ ਨਹੀਂ ਦਿੱਕਤ ਆਉਂਦੀ?
ਨਹੀਂ ਨਹੀਂ ਭਾਜੀ, ਇਹ ਤਾਂ ਲੋੜ ਵੀ ਨਹੀਂ ਤੁਹਾਨੂੰ ਕੋਲ ਖੜਨ ਦੀ।
ਅੱਛਾ, ਕਹਿਣ ਦਾ ਭਾਵ ਬਾਕੀ ਬੱਕਰੀਆਂ ਨਾਲੋਂ ਇਹ ਨਸਲ ਵੀ ਚੰਗੀ ਆ।
ਬਹੁਤ ਵਧੀਆ ਜੀ ਦੇਖੋ।
ਜਿਹੜੇ ਬਰਬਰੀ ਰੱਖਦੇ ਆ ਉਹ ਜੇ ਇੱਕ ਅੱਧੀ ਚੀਜ਼ ਵਿੱਚ ਆ ਇਹ ਐਡ ਕਰ ਲੈਣ, ਚਾਹੇ ਮੇਲ ਕਰ ਲੈਣ, ਚਾਹੇ ਫੀਮੇਲ ਕਰ ਲੈਣ।
ਹਾਂਜੀ, ਜੇ ਆਪਾਂ ਮੇਲ ਵੀ ਨਾ ਬਰਬਰੀਆਂ ਦੇ ਵਿੱਚ ਰੱਖਦੇ ਹਾਂ ਤਾਂ ਵੀ ਇਹ ਨਸਲ ਬਣੇਗੀ ਉਹਨਾਂ ਦੀ ਅੱਗੇ, ਤੇ weight ਵਧੀਆ ਦੇਣਗੇ ਉਹਨਾਂ ਦੇ ਬੱਚੇ ਅੱਗੇ।
ਹੂੰ। ਹਾਂ, ਜਿਵੇਂ ਬਰਬਰੀ ਕ੍ਰਾਸ ਕਰਾਤੀ ਤਾਂ ਉਹ ਜਿਹੜੇ ਬੱਚੇ ਨੇ ਮੰਨ ਕੇ ਚੱਲੋ ਐਕਸਟਰਾ ਆਰਡੀਨਰੀ ਆਉਣਗੇ ਨਾ, ਅਲੱਗ ਆ ਜਾਣਗੇ, ਥੋੜੇ ਜਿਹੇ weight ਜ਼ਿਆਦਾ ਕਰਨਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂ, ਹੁਣ ਤੁਹਾਡੇ ਸਾਹਮਣੇ ਦੇਖੋ, ਇਹਦੀ ਮਾਂ ਹੈ ਜਿਹੜੀ, ਉਹ ਬਿਲਕੁਲ ਛੋਟੀ ਜਿਹੀ ਕੱਦ ਦੀ ਹੈ।
ਹੂੰ।
ਇਹ ਬੱਚਾ ਦੇਖ ਲਓ ਹੁਣ ਤੁਸੀਂ, ਕ੍ਰੋਸ ਕਰਾਇਆ ਸੀ ਅਸੀਂ।
ਇਹ ਕ੍ਰਾਸ ਕਰਾਇਆ ਸੀ ਨਾ।
ਹਾਂਜੀ ਹਾਂਜੀ।
ਠੀਕ ਹੈ।
ਇਹਦਾ weight ਵਧੀਆ ਆਇਆ। ਇਹ ਤੋਂ ਪਹਿਲਾਂ ਜਿਹੜੀ ਇਹ ਤੋਂ ਪਹਿਲਾਂ ਜੰਮੀ ਸੀ ਇੱਕ ਛੋਟੀ ਜਿਹੀ ਛੇਲੀ ਆ, ਉਹਦਾ weight ਦੇਖ ਲਓ ਤੁਸੀਂ, ਪੰਜ ਕਿਲੋ weight ਵੀ ਨਹੀਂ ਹੈਗਾ।
ਹੂੰ। ਵੀ weight ਦੇ ਮੁਤਾਬਕ ਇਹ ਵਧੀਆ ਹੈ।
ਇਹਦਾ ਹੁਣ ਘੱਟੋ ਘੱਟ ਇਹਦਾ ਦਸ ਕਿਲੋ weight ਹੋਣਾ, ਦਸ ਬਾਰਾਂ ਕਿਲੋ।
ਹੂੰ।
ਇਹ ਵੀ ਤਿੰਨ ਚਾਰ ਮਹੀਨੇ ਦਾ ਹਲੇ ਬੱਚਾ।
ਤੇ ਲੋੜ ਆ ਬਈ ਵੀ ਆਪਾਂ ਜਿਹੜੇ ਨਵੇਂ ਬੰਦੇ ਨੇ ਇਹ ਕੰਮ 'ਚ ਆਉਣਾ ਚਾਹੁੰਦੇ ਆ ਨਾ, ਤਾਂ ਜੇ ਤੁਹਾਨੂੰ ਇਹ ਨਸਲ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਆ ਤਾਂ ਬਾਈ ਬਾਈ ਜਾਣਕਾਰੀ ਤਾਂ ਦੇ ਦੋਗੇ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਦਵਾਂਗੇ ਜੀ।
ਠੀਕ ਹੈ ਬਾਈ, ਆਪਾਂ ਨੰਬਰ ਸਕਰੀਨ ਤੇ ਦੇਵਾਂਗੇ ਬਾਈ ਦਾ ਆ ਵੀਡੀਓ ਤੇ। ਜੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ ਜਾਂ ਇਹਨਾਂ ਤੋਂ ਕੋਈ ਮੇਲ ਫੀਮੇਲ ਪਰਚੇਜ ਕਰਨੀ ਆ ਤਾਂ ਵੀ ਤੁਸੀਂ ਆਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਆਪਾਂ ਨੰਬਰ ਸਕਰੀਨ ਉੱਤੇ ਦਿੱਤਾ ਹੋਇਆਗਾ। ਤੇ ਬਾਈ ਇਹਨਾਂ ਚੋਂ ਕੋਈ ਸੇਲ ਵਾਲਾ ਜਾਨਵਰ ਤਾਂ ਨਹੀਂ ਹੈਗਾ ਹੁਣ ਇਸ ਟਾਈਮ?
ਹਲੇ ਭਾਜੀ ਦੇਖੋ, ਅਸੀਂ ਸੇਲ ਇਹਨਾਂ ਚੋਂ ਮੇਲ ਕਰਨੇ ਆ ਜੀ, ਤਿੰਨ ਚਾਰ ਮੇਲ ਹੈਗੇ ਆ ਸਾਡੇ ਕੋਲ।
ਅੱਛਾ, ਮੇਲ ਸੇਲ ਕਰਨੇ ਆ।
ਅਗਰ ਕਿਸੇ ਨੂੰ ਮੇਲ ਚਾਹੀਦੇ ਆ ਤਾਂ ਅਸੀਂ ਮੇਲ ਦੇ ਦਾਂਗੇ ਜੀ।
ਹੂੰ ਤੇ ਜਿਵੇਂ ਬਾਈ ਬਰਬਰੀਆਂ ਦਾ ਫਾਰਮ ਆ ਕਿਸੇ ਦਾ ਹਨਾ, ਤਾਂ ਉਹਨੇ ਮੇਲ ਲੈਣੇ ਹੋਣ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ।
ਹਾਂਜੀ
ਤੇ ਬਾਕੀ ਇਹ ਨਸਲ ਬਾਰੇ ਜੇ ਕੋਈ ਵੀ ਜਾਣਕਾਰੀ ਚਾਹੀਦੀ ਆ ਤੁਹਾਨੂੰ ਤਾਂ ਬਾਈ ਗਗਨ ਆ, ਇਹਦੇ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਆ। ਤੇ ਬਾਕੀ ਤੁਹਾਨੂੰ ਬੱਕਰੀਆਂ ਸਾਰੀਆਂ ਦਿਖਾਤੀਆਂ ਬਾਈ ਦੀਆਂ, ਗੱਲਬਾਤ ਵੀ ਦੱਸਤੀ ਵੀ ਇਹ ਮੀਟ ਪਰਪਜ ਲਈ ਇੱਕ ਨੰਬਰ ਬੱਕਰੀ ਆ ਹੋਰਾਂ ਦੇ ਮੁਕਾਬਲੇ, ਹਨਾ ਬਾਈ?
ਹਾਂਜੀ ਹਾਂਜੀ ਭਾਜੀ।
ਤੇ ਠੀਕ ਆ ਬਾਈ ਗਗਨ, ਧੰਨਵਾਦ ਜੀ ਤੁਹਾਡਾ।
ਠੀਕ ਹੈ ਭਾਜੀ, ਓਕੇ ਜੀ।